ਜੱਬੋਵਾਲ ਚ ਪੁਲਿਸ ਨੇ ਦਿੱਤੀ ਨਸ਼ਾ ਤਸਕਰਾਂ ਨੂੰ ਚੇਤਾਵਨੀ। ਸ਼ਹੀਦ ਭਗਤ ਸਿੰਘ ਨਗਰ ਦੇ ਕਿਸੇ ਸਮੇਂ ਸਭ ਤੋਂ ਵੱਧ ਬਦਨਾਮ ਮੰਨੇ ਜਾਂਦੇ ਪਿੰਡ 'ਚ ਪੁਲਿਸ ਵੱਲੋਂ ਜਾਗਰੂਕਤਾ ਸੈਮੀਨਾਰ ਕੀਤਾ ਗਿਆ। ਇਸ ਮੌਕੇ ਡੀਐਸਪੀ ਰਾਜਕੁਮਾਰ ਤੇ ਥਾਣਾ ਸਦਰ ਨਵਾਂਸ਼ਹਿਰ ਦੇ ਮੁਖੀ ਅਸ਼ੋਕ ਕੁਮਾਰ ਨੇ ਵਿਸ਼ੇਸ਼ ਤੌਰ ਤੇ ਨਸ਼ਾ ਤਸਕਰਾਂ ਨੂੰ ਨਸੀਹਤ ਦਿੱਤੀ ਕਿ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਉਨ੍ਹਾਂ ਕਿਹਾ ਕਿ ਨਸ਼ੇ ਦੇ ਕਾਰੋਬਾਰੀ ਦੀ ਇਤਲਾਹ ਦੇਣ ਦਾ ਨਾਮ ਪੁਲਿਸ ਵੱਲੋਂ ਗੁਪਤ ਰੱਖਿਆ ਜਾਵੇਗਾ। ਤੁਸੀਂ ਦੇਖ ਰਹੇ ਹੋ ਪਿੰਡ ਜੱਬੋਵਾਲ ਤੋਂ ਹਰਵਿੰਦਰ ਸਿੰਘ ਦੀ ਰਿਪੋਰਟ।
ਅੱਜ ਮਾਨਯੋਗ ਡੀਜੀਪੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਨਿਰਦੇਸ਼ਾਂ ਤੇ ਇਹ ਸੰਪਰਕ ਮੁਹਿੰਮ ਤਹਿਤ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਅੱਜ ਜੱਬੋਵਾਲ ਮੀਟਿੰਗ ਕੀਤੀ। ਮੇਰੇ ਨਾਲ ਮੁੱਖ ਅਫਸਰ ਥਾਣਾ ਸਦਰ ਮੌਜੂਦ ਹੈ ਔਰ ਇਹਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈ ਨਸ਼ੇ ਦੇ ਖਿਲਾਫ ਔਰ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ, ਸੋਸ਼ਲ ਮੀਡੀਆ ਤੇ ਜਿਹੜੇ ਕਈ ਗਲਤੀਆਂ ਕਰਕੇ ਵਿਗੜ ਜਾਂਦੇ ਆ ਜਾਂ ਫਿਰ ਕ੍ਰਾਈਮ ਦੀ ਦੁਨੀਆ ਵੱਲ ਨੂੰ ਚਲੇ ਜਾਂਦੇ ਆ ਜਾਂ ਉਹਨਾਂ ਨੂੰ ਲੱਗਦਾ ਹੈ ਗਲੋਰੀਫਾਈ ਹੋ ਰਿਹਾ ਕ੍ਰਾਈਮ ਸੋਸ਼ਲ ਮੀਡੀਆ ਤੇ, ਉਹਦੇ ਨਾਲ ਉਹਨਾਂ ਦਾ ਵਿਗਾੜ ਹੋ ਰਿਹਾ। ਉਹਦੇ ਸੰਬੰਧੀ ਛੋਟੀ ਛੋਟੀਆਂ ਜਿਹੜੀਆਂ ਵਾਰਦਾਤਾਂ ਹੋ ਜਾਂਦੀਆਂ, ਸਨੈਚਿੰਗ ਵਗੈਰਾ ਹੋ ਜਾਂਦੀ, ਇਸ ਸੰਬੰਧੀ ਆਗਾਹ ਕੀਤਾ ਹੈ, ਅਵੇਅਰ ਕੀਤਾ ਹੈ ਔਰ ਆਪਣੀ ਜਿਹੜੀ ਯੰਗ ਜਨਰੇਸ਼ਨ ਹੈ ਉਹਦੇ ਪ੍ਰਤੀ ਅਸੀਂ ਜਿਹੜੇ ਆਪਣੇ ਫਰਜ਼ਾਤ ਨੂੰ ਨਿਭਾਉਂਦੇ ਹੋਏ ਉਹਨਾਂ ਨੂੰ ਬਚਾ ਕੇ ਰੱਖੀਏ ਔਰ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤਾਕੀਦ ਕੀਤੀ ਹੈ ਕਿ ਬੜੀ ਸਖਤੀ ਨਾਲ ਪੇਸ਼ ਆਵਾਂਗੇ, ਇਸ ਕਿੱਤੇ ਤੋਂ ਬਾਜ਼ ਆਏ।
ਡੀਐਸਪੀ ਸਾਹਿਬ, ਜਿਹੜੇ ਜੇਲ੍ਹ ਦੇ ਵਿੱਚੋਂ ਆਏ ਹੈਗੇ ਆ, ਕਿਸੇ ਵੀ ਤਰੀਕੇ ਦੇ ਨਾਲ ਆਏ ਹੈ, ਉਹ ਜਿਹੜਾ ਮਾਹੌਲ ਹੈਗਾ ਕਿਤੇ ਨਾ ਕਿਤੇ ਖਰਾਬ ਕਰਦੇ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੇ ਤਰੀਕੇ ਹੈਗੇ ਆ?
ਨਹੀਂ ਨਹੀਂ, ਕੋਈ ਵੀ ਜਿਹੜਾ ਬੰਦਾ ਹੈ ਜੇਲ੍ਹ 'ਚ ਭੇਜਣ ਦਾ ਵੀ ਮਕਸਦ ਇਹੀ ਹੁੰਦਾ, ਜਿੱਥੇ ਉਹਨੂੰ ਇੱਕ ਸਜ਼ਾ ਮਿਲਦੀ ਉੱਥੇ ਉਹਨੂੰ ਸੁਧਾਰ ਵਾਸਤੇ ਭੇਜਿਆ ਜਾਂਦਾ ਹੈ। ਸੋ ਜੇਲ੍ਹ 'ਚੋਂ ਜਿਹੜਾ ਬੰਦਾ ਆਇਆ ਹੁੰਦਾ ਉੱਤੇ ਅਸੀਂ ਨਿਗਰਾਨੀ ਰੱਖਦੇ ਹਾਂ ਤਾਂ ਕਿ ਉਹ ਫਰਦਰ ਇਹ ਕ੍ਰਾਈਮ ਨਾ ਕਰੇ।
ਜੀ ਜੀ, ਸ਼ੁਕਰੀਆ, ਸ਼ੁਕਰੀਆ ਜੀ। ਸਰ ਸਾਹਿਬਾਨ ਅਸ਼ੋਕ ਕੁਮਾਰ ਜੀ, ਕਿਸ ਤਰ੍ਹਾਂ ਦਾ ਲੱਗਦਾ ਹੈਗਾ ਨਵਾਂ ਸ਼ਹਿਰ ਦੇ ਵਿੱਚ ਜੇ ਇਹ ਥਾਣਾ ਸਦਰ ਦੀ ਗੱਲ ਕੀਤੀ ਜਾਵੇ, ਜੱਬੋਵਾਲ ਹੌਟ ਮੰਨਿਆ ਜਾ ਰਿਹਾ ਸੀਗਾ, ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਦੇਖੋ, ਜਿਹੜਾ ਜੱਬੋਵਾਲ ਪਿੰਡ ਹੈ ਜੀ, ਇਹ ਕਿਸੇ ਟਾਈਮ ਇਹਨੂੰ ਆਪਾਂ ਰੈੱਡ ਜ਼ੋਨ 'ਚ ਪਾਇਆ ਹੋਇਆ ਸੀ ਜੀ। ਠੀਕ ਹੈ, ਪਿਛਲੀ ਪੰਚਾਇਤ ਨੇ ਬਹੁਤ ਮਿਹਨਤ ਕੀਤੀ, ਉਸ ਮਿਹਨਤ ਦੇ ਸਦਕਾ ਹੀ ਇਹ ਜਿਹੜਾ ਪਿੰਡ ਹੈ ਇਹ ਗ੍ਰੀਨ ਜ਼ੋਨ 'ਚ ਆਇਆ ਔਰ ਸਰਪੰਚ ਸਾਹਿਬ ਨੂੰ ਸਪੈਸ਼ਲ ਸਨਮਾਨਿਤ ਕੀਤਾ ਗਿਆ ਜੀ। ਠੀਕ ਹੈ, ਹੁਣ ਕੁਝ ਐਵੇਂ ਲੋਕਾਂ ਦੀਆਂ ਇੱਕ ਗਲਤ ਧਾਰਨਾ ਹੈ ਕਿ ਜੀ ਪੰਚਾਇਤ ਬਦਲ ਗਈ, ਜੱਬੋਵਾਲ 'ਚ ਨਸ਼ਾ ਵਿਕਣਾ ਸ਼ੁਰੂ ਹੋ ਜਾਊਗਾ। ਠੀਕ ਹੈ, ਜਦੋਂ ਵੀ ਕੋਈ ਬੰਦਾ ਕ੍ਰਾਈਮ ਕਰਦਾ ਉਹਦੀ ਸਾਨੂੰ ਇੰਟੀਮੇਸ਼ਨ ਮਿਲ ਜਾਂਦੀ ਹੈ, ਅਸੀਂ ਉਹਦੇ ਉੱਤੇ ਆਪਣਾ ਫੋਕਸ ਕਰਕੇ ਉਹਨੂੰ ਫੜ ਕੇ ਉਹਨੂੰ ਜੇਲ੍ਹ ਭੇਜਾਂਗੇ। ਇਹੋ ਜਿਹਾ ਕੋਈ ਨਹੀਂ ਹੋਣ ਦੇਂਗੇ। ਪੰਚਾਇਤ ਨੇ ਵੀ ਅੱਜ ਸਾਨੂੰ ਆਸ਼ਵਾਸਨ ਦਵਾਇਆ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚ ਇਹੋ ਜਿਹਾ ਬੰਦਾ ਕ੍ਰਾਈਮ ਕਰੂਗਾ, ਅਸੀਂ ਐਸਐਚਓ ਸਾਹਿਬ ਹੋਰ ਉਹਨਾਂ ਨੂੰ ਦੱਸਾਂਗੇ ਤੇ ਅਸੀਂ ਇੱਕ ਮਤਾ ਪਾਵਾਂਗੇ। ਜਦੋਂ ਪੰਚਾਇਤ ਨੂੰ ਪੂਰਾ ਦੂਜਾ ਮਿਲ ਗਿਆ, ਆਪਣੇ ਚਾਰਜ ਮਿਲ ਗਿਆ, ਇੱਕ ਮਤਾ ਪਾਵਾਂਗੇ ਕਿ ਪਿੰਡ ਦਾ ਬੰਦਾ ਜਿਹੜਾ ਵੀ ਕੋਈ ਕ੍ਰਾਈਮ ਕਰੂਗਾ, ਉਸ ਦਾ ਕੋਈ ਵੀ ਸਾਥ ਨਹੀਂ ਦਿੱਤਾ ਜਾਊਗਾ, ਨਾ ਹੀ ਕੋਈ ਪਿੰਡ ਦਾ ਬੰਦਾ ਉਹਦੀ ਜ਼ਮਾਨਤ ਦੇਊਗਾ।
ਕਿਉਂਕਿ ਮਤਾ ਮੇਨ ਮੰਨਿਆ ਜਾ ਰਿਹਾ ਹੈਗਾ, ਜੇਕਰ ਪਰੋਲ ਤੇ ਦਸਤਖਤ ਹੀ ਨਹੀਂ ਹੋਣਗੇ, ਪਰੋਲ ਤੇ ਕੋਈ ਛੁੱਟੀ ਨਹੀਂ ਆਏਗਾ, ਇੰਜ ਲੱਗਦਾ ਕਿ ਨਸ਼ਾ ਜਲਦੀ ਬੰਦ ਹੋ ਜਾਏਗਾ?
ਦੇਖੋ, ਪਰੋਲ ਮੈਟਰ ਹੈ ਜਿਹੜਾ ਇੱਕ ਅਲੱਗ ਮੈਟਰ ਹੈ।
ਜੀ।
ਪਰੋਲ ਹੈ ਉਹ ਜਿਹੜਾ ਕੈਦੀ ਉਹਦਾ ਰਾਈਟ ਹੈ।
ਜੀ।
ਠੀਕ ਹੈ ਜੀ। ਪਰੋਲ ਦੇ ਵਿੱਚ ਕਈ ਇਹੋ ਜਿਹੀਆਂ ਹੈਗੀਆਂ ਧਾਰਾਵਾਂ ਹੈਗੀਆਂ ਕਿ ਉਹਦਾ ਰਾਈਟ ਹੈ। ਪਰੋਲ ਦੀਆਂ ਕਈ ਕਾਰਨ ਹੁੰਦੇ ਆ, ਉਹਦੇ ਕਰਕੇ ਉਹਨੂੰ ਪਰੋਲ ਦਿੱਤੀ ਜਾ ਸਕਦੀ ਹੈ।
ਜੀ। ਅੱਛਾ, ਇੱਕ ਵਿਅਕਤੀ ਨੂੰ ਬਾਰ-ਬਾਰ ਪਰੋਲ ਦੇਣੀ ਹੈਗੀ, ਇੱਕ ਮੈਂਬਰ ਬਾਰ-ਬਾਰ ਪਰੋਲ ਦਿੰਦਾ, 10 ਵਾਰ ਦਿੰਦਾ, 20 ਵਾਰ ਦਿੰਦਾ, ਫਿਰ ਕਿਸ ਤਰ੍ਹਾਂ ਦੇ ਇਹ ਮੰਨਦੇ ਹੋ?
ਇਹ ਜਿਹੜਾ ਪਰੋਲ ਮੈਟਰ ਹੈ, ਇਹ ਕੋਰਟ ਨਾਲ ਸੰਬੰਧਿਤ ਮੈਟਰ ਹੁੰਦੇ ਆ। ਇਹ ਮਾਨਯੋਗ ਡੀਸੀ ਸਾਹਿਬ ਦੇ ਉੱਤੇ ਪਰੋਲ ਜਿਹੜੀ ਹੁੰਦੀ ਹੈ, ਅਪਰੂਵ ਹੁੰਦੀ ਹੈ, ਕੋਰਟ ਨਾਲ ਸੰਬੰਧਿਤ ਮੈਟਰ ਹੁੰਦੇ ਆ। ਇਹਦੇ 'ਚ ਪੁਲਿਸ ਦਾ ਕੋਈ ਬਹੁਤਾ ਰੋਲ ਨਹੀਂ।
ਇਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਯੰਗ ਹੈ, ਯੂਥ ਹੈ, ਕੀ ਮੈਸੇਜ ਸ਼ਾਰਟ ਦੇ ਵਿੱਚ?